Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਫਿਰ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਗਾਇਸ ਵੀਰੇ, ਤੁਹਾਡਾ ਸਾਡੇ ਵਲੌਗ 'ਚ ਸਵਾਗਤ ਹੈ। ਅਸੀਂ ਚੱਲੇ ਆ ਨਹਿਰੋਂ ਨਹਿਰ। ਆ ਨਹਿਰ।
ਬਹੁਤ ਬਹੁਤ ਧੰਨਵਾਦ ਭੈਣੇ ਤੇਰਾ ਦੱਸਣ ਲਈ, ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹ ਨਹਿਰ ਆ।
ਤੇ ਅਸੀਂ ਚੱਲੇ ਆ ਗਾਇਸ ਵੀਰੇ ਹਵਾ ਝੁੱਟਣ ਵਾਲੇ ਹੋਟਲ। ਤੁਹਾਡਾ ਸਾਡੇ ਵਲੌਗ 'ਚ ਸਵਾਗਤ ਹੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਅੱਜ ਦੇ ਵਲੌਗ ਨੂੰ ਪਸੰਦ ਕਰੋਗੇ। ਅਸੀਂ ਚੱਲੇ ਆ ਫਰੀਦਕੋਟ।
ਉਹ ਤਾਂ ਠੀਕ ਆ ਵੀ ਤੂੰ ਅੱਜ ਫਰੀਦਕੋਟ ਚੱਲੀ ਐ ਤੇ ਤੂੰ ਨਹਿਰ ਕੋਲ ਖੜ੍ਹ ਗਈ ਐ ਮੋਟਰਸਾਈਕਲ ਤੋਂ ਉਤਰ ਕੇ। ਕਿਤੇ ਐਂ ਨਾ ਹੋਵੇ ਵੀ ਮਾੜੀ ਜਿਹੀ ਗੱਲ ਤੋਂ ਰੁੱਸ ਕੇ ਤੂੰ ਉੱਦਣ ਵਾਂਗੂ ਡਰਾਮਾ ਸ਼ੁਰੂ ਕਰ ਦੇ, ਮੈਂ ਤਾਂ ਨਹਿਰ 'ਚ ਛਾਲ ਮਾਰਨ ਚੱਲੀ ਆਂ।
बात तो सही है।
ਗਾਇਸ ਵੀਰੇ, ਬਹੁਤ ਡਰ ਲੱਗ ਰਿਹਾ ਮੈਨੂੰ, ਮੇਰਾ ਦਿਲ ਕੰਬ ਰਿਹਾ ਇਹਦੇ ਤੇ ਬੈਠਣ ਲੱਗੇ, ਕਿਉਂਕਿ ਮੈਂ ਉਚਾਈ ਤੋਂ ਬਹੁਤ ਡਰਦੀ ਆ। ਤੇ ਅੱਜ ਆਪਾਂ ਰਿਸਕ ਲਵਾਂਗੇ, ਠੀਕ ਤੁਹਾਡੀ ਖਾਤਰ।
ਕਰਦੇ ਤਾਂ ਤੁਸੀਂ ਆਪਦੇ ਵਿਊ ਲਈ ਹੁੰਦੇ ਆ ਇਹ ਸਾਰਾ ਕੁਛ ਡਰਾਮਾ ਜਿਹੜਾ, ਤੇ ਨਾਲ ਲੱਗ ਜਾਂਦੇ ਸਬਸਕ੍ਰਾਈਬਰਸ ਦਾ ਵੀ ਅਸੀਂ ਤੁਹਾਡੇ ਲਈ ਕਰਦੇ ਪਏ ਹਾਂ।
ਤੇ ਆ ਪਿਆਰੀ ਸਮਝ ਗਈ।
ਗਾਇਸ ਵੀਰੇ, ਮੈਨੂੰ ਨਹੀਂ ਲੱਗਦਾ ਮੈਂ ਉੱਪਰ ਜਾ ਕੇ ਕੁਝ ਖਾ ਪਾਉਂਗੀ ਕਿਉਂਕਿ
ਤੈਨੂੰ ਚਾਹੇ ਕਿੰਨਾ ਵੀ ਡਰ ਲੱਗੀ ਜਾਂਦਾ ਉੱਤੇ ਜਾਣ ਨੂੰ, ਪਰ ਤੂੰ ਜਾਏਂਗੀ ਕਿਉਂਕਿ ਤੁਸੀਂ ਪ੍ਰਮੋਸ਼ਨ ਜੋ ਕਰਨੀ ਹੈ ਉਹਨਾਂ ਦੀ।
ਅੰਦਰ ਵਧੀਆ ਗਾਇਸ ਵੀਰੇ, ਅੰਦਰ ਵਧੀਆ ਵੀਰੇ, ਅੰਦਰ ਡਰ ਨਹੀਂ ਲੱਗਦਾ।
ਉਹ ਤਾਂ ਜਦੋਂ ਤੂੰ ਉੱਪਰ ਜਾਏਂਗੀ ਨਾ ਤੇ ਤੈਨੂੰ ਉਦੋਂ ਪਤਾ ਲੱਗੂਗਾ ਵੀ ਤੈਨੂੰ ਡਰ ਲੱਗਦਾ ਪਿਆ ਕਿ ਨਹੀਂ। ਹੁਣ ਤਾਂ ਤੂੰ ਜਿਹੜਾ ਹੱਸੀ ਜਾਂਦੀ ਆ ਹੱਸ ਲਾ, ਉੱਤੇ ਜਾ ਕੇ ਤੇਰਾ ਰੋਣ ਨਿਕਲਣਾ।
अभी मजा आएगा ना भिड़ो।
ਹੈਲੋ ਗਾਇਸ, ਮੈਂ
ਕਿੱਥੇ ਆਇਆ ਤੂੰ? ਨਹੀਂ, ਲੱਤਾਂ ਹਟੀਆਂ ਤੇਰੀਆਂ? ਬੁਖਾਰ ਲੈ ਗਿਆ?
ਵਧੀਆ ਲੱਗਦਾ, ਬੁਖਾਰ ਤਾਂ ਲੱਥਿਆ, ਲੱਤਾਂ ਨੂੰ ਵਧੀਆ ਲੱਗਦਾ ਹੁਣ।
ਸਾਲਾ ਇਹਨਾਂ ਜਵਾਕਾਂ ਨੂੰ ਜਦੋਂ ਸਕੂਲ ਜਾਣ ਨੂੰ ਕਹਿ ਦੋ ਨਾ ਤੇ ਉਦੋਂ ਇਹਨਾਂ ਦੇ ਚਲੂਣੇ ਲੜਨ ਲੱਗ ਜਾਂਦੇ ਆ, ਤੇ ਜਦੋਂ ਲੈ ਜਾਓ ਕਿਤੇ ਬਾਹਰ ਘੁਮਾਉਣ ਨੂੰ ਤੇ ਉਦੋਂ ਮਿੰਟੋ ਮਿੰਟ ਹੀ ਠੀਕ ਹੋ ਜਾਂਦੇ ਆ। ਫਿਰ ਕਹਿ ਦੇਣਗੇ ਸਾਨੂੰ ਤਾਂ ਕੁਛ ਹੋਇਆ ਹੀ ਨਹੀਂ, ਅਸੀਂ ਤਾਂ ਵਧੀਆ ਠੀਕ ਠਾਕ ਆ।
ਪਾਣੀ ਪੀ ਲਾ, ਪਾਣੀ ਪੀ, ਪਾਣੀ ਪੀ, ਪਾਣੀ ਪੀ ਲਾ।
ਮੈਡਮ, ਥੋੜਾ ਜਿਹਾ, ਕੋਈ ਗੱਲ ਨਹੀਂ ਜੀ, ਪਾਣੀ ਪਿਆ।
ਵੱਡੀ ਵਲੌਗਰ ਦਾ ਉੱਤੇ ਜਾ ਕੇ ਮੂਤ ਨਿਕਲ ਗਿਆ।
ਉਹ ਮੇਰੀ ਥਾਲੀ ਆ, ਖਾਣੀ ਆ।
ਖਾ ਲਾ ਖਾ ਲਾ ਪਹਿਲਾਂ ਰੋਟੀ ਬਹਿ ਕੇ, ਕਿਤੇ ਐਂ ਨਾ ਹੋਵੇ ਪਹਿਲਾਂ ਵਾਂਗੂ ਚੀਕਾਂ ਮਾਰਨ ਲੱਗ ਜੇ ਤੇ ਕਵੇ ਮੈਨੂੰ ਤਾਂ ਹੁਣੇ ਹੀ ਥੱਲੇ ਤਾਰੋ।
ਸਬਜ਼ੀ ਬਹੁਤ ਟੇਸਟੀ ਆ ਸਾਰੀ, ਪਰ ਮੇਰੇ ਤੋਂ ਖਾਧਾ ਨਹੀਂ ਜਾਂਦਾ ਹੈਵੀ।
ਚਮਚੇ ਤੇ ਚਮਚਾ ਪਾਈ ਜਾਂਦੀ ਮੂੰਹ 'ਚ, ਹਜੇ ਕਹਿੰਦੀ ਮੇਰੇ ਤੋਂ ਖਾਧਾ ਨਹੀਂ ਜਾਂਦਾ। ਤੂੰ ਤਾਂ ਆਪਦੇ ਮੁੰਡੇ ਦੀ ਵੀ ਅੱਧੀ ਥਾਲੀ ਖਾ ਗਈ।
ਆਪਾਂ ਖਾਂਦੇ ਆ ਰਸਗੁੱਲਾ, ਸਪੰਜੀ ਰਸਗੁੱਲਾ।
ਰੱਖ ਲਾ ਤੇ।
ਐਂ ਖਾ ਲੈਂਦੇ ਹੱਥ ਨੂੰ।
ਹੂੰ।
ਚੁੰਨੀ ਤੇ ਡੁੱਬੂਗਾ। ਇਹਦਾ ਮੇਰਾ ਫੇਵਰਟ ਆ।
ਉਹ ਤੇਰੀ ਨੂੰ, ਸਾਰੇ ਦਾ ਸਾਰਾ ਹੀ ਮੂੰਹ 'ਚ ਪਾ ਗਈ। ਇਹ ਤਾਂ ਐਂ ਕਰਦੀ ਹੈ ਜਿਵੇਂ ਅੱਗੇ ਕਦੇ ਇਹਨੇ ਰਸਗੁੱਲਾ ਵੇਖਿਆ ਹੀ ਨਹੀਂ ਹੁੰਦਾ, ਜਿਵੇਂ ਕਈ ਜਨਮਾਂ ਦੀ ਭੁੱਖੀ ਹੁੰਦੀ ਹੈ ਇਹ।
ਉਹ ਵੀ ਚੱਕਤਾ।
ਗਾਇਸ ਮੈਂ ਤੁਹਾਡੇ ਬਾਈ ਦਾ ਰਸਗੁੱਲਾ ਚੱਕ ਲਈ, ਖਾਣਾ?
ਨਾ।
ਉਹਦਾ ਵਿਚਾਰੇ ਦਾ ਅੱਧਾ ਰਸਗੁੱਲਾ ਖਾ ਕੇ ਕਹਿੰਦੀ ਖਾਣਾ, ਹੁਣ ਉਹਨੇ ਕਾਹਦਾ ਖਾਣਾ ਵੀ ਜੇ ਤੂੰ ਖਾਣ ਹੀ ਲੱਗ ਗਈ ਆ।
कौन है ये लोग? कहां से आते हैं ये?
ਗਾਇਸ ਵੀਰੇ, ਹੁਣ ਥੱਲੇ ਜਾ ਰਹੇ ਆ, ਹੁਣ ਥੱਲੇ ਜਾ ਰਹੇ ਆ। ਪ੍ਰਗਟ ਡਰ ਰਿਹਾ ਵਾ। ਤੇ ਗਾਇਸ ਵੀਰੇ, ਹੁਣ ਆ ਦੇਖੋ ਕਰੇਨ ਥੱਲੇ ਦੇਖੋ ਜੀ।
ਹੁਣ ਤੂੰ ਥੱਲੇ ਜਾਏਂਗੀ ਤੇ ਤੇਰਾ ਖਾਧਾ ਪੀਤਾ ਵਾ ਸਾਰਾ ਤਾਂਹ ਨੂੰ ਆਊਗਾ।
ਗਾਇਸ ਵੀਰੇ, ਥੱਕ ਗਈ, ਮੈਨੂੰ ਸਾਹ ਚੜ ਗਿਆ।
ਖਾ ਬਾਹਲਾ ਲਿਆ, ਹੁਣ ਤੁਰਿਆ ਨਹੀਂ ਜਾਂਦਾ। ਉਦੋਂ ਘੱਟ ਖਾ ਲੈਂਦੀ, ਤੇਰੇ ਕਿਹੜਾ ਕੋਈ ਮੂੰਹ 'ਚ ਧੱਕੇ ਨਾਲ ਪਾਉਂਦਾ ਸੀਗਾ ਵੀ ਹਾਂ ਤੂੰ ਖਾਣਾ ਹੀ ਖਾਣਾ ਸਾਰਾ। ਉਦੋਂ ਤਾਂ ਭੁੱਖ ਦਿਖਾਈ ਸੀਗੀ। ਹਾਂਜੀ, ਫਿਰ ਮਿਲਦੇ ਹਾਂ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ।
अब तुम लोग गलती से अगर नए हो तो सब्सक्राइब करो, वो जो लाल वाला बटन है उस पर अपने जीजा जी फेंक के मारो या फूफा जी, मुझे नहीं पता, बस क्लिक हो जाना चाहिए।